ਲੀਡਰ ਦੀ ਸੌਨਲਾ ਚੇਲੀ ਗਿੱਦੜਵੇਂ ਵਾਲਾ ਬਣਸਾ ਜੋਗੀ ਤਿੰਨ ਵਾਰੀ ਲੀਡਰ ਬਣਦਾ ਬਣਦਾ ਮਸਾਂ ਹੀ ਬਚਿਆ ਉਹ ਕਿਵੇਂ ਬਾਬਾ ਜੀ 1997 ਦੀ ਗੱਲ ਹੈ ਚੇਲੀਏ ਮੈਂ ਬਾਦਲ ਸਾਹਿਬ ਦੀ ਕੋਠੀ ਮੂਰੇ ਵੀਣ ਵਜਾਈ ਗਿਆ ਵੀਣ ਵਜਾਈ ਗਿਆ ਦੀਨ ਵਜਾਈ ਗਿਆ ਤੇ ਅੰਦਰ ਬਾਦਲ ਸਾਹਿਬ ਟਿਕਟਾਂ ਮੰਡੀ ਜਾਂਦੇ ਸੀ ਆ ਟਿੰਡਾ ਸਾਹਿਬ ਚੰਦੂ ਮਾਜਰਾ ਸਾਹਿਬ ਰਖੜਾ ਸਾਹਿਬ ਸਾਰੇ ਝੋਲੀਆਂ ਅੱਡ ਕੇ ਬੈਠੇ ਸੀ ਟਿਕਟ ਲੈਣ ਵਾਸਤੇ ਤੇ ਬਾਦਲ ਸਾਹਿਬ ਦੀ ਨਿਗਾ ਮੇਰੇ ਤੇ ਪੈ ਗਈ ਤੇ ਚੇਲੀਏ ਵੇਖ ਕੇ ਖੜੇ ਹੋ ਗਏ ਬਾਦਸ਼ਾਹ ਬਾਬਾ ਜੀ ਕੀ ਹੋ ਗਿਆ ਤੁਹਾਨੂੰ ਇਹ ਦੱਸਾਂ ਚੇਲੀਏ ਕਿ ਗਿੱਦੜਬੇ ਵਾਲਾ ਬਣਤਾ ਜੋਗੀ ਸਪਨੀ ਦਾ ਪਿੱਛਾ ਕਰਦਾ ਕਰਦਾ ਆਇਆ ਮਾਣੀ ਕਿਹੜੇ ਤੋਂ ਪਿੱਛੇ ਲੱਗਿਆ ਸੀ ਚੇਲੀਏ ਪੂਰੇ 45 ਪਿੰਡਾਂ ਦੇ ਵਿੱਚ ਦੀ ਹੁੰਦਾ ਹੁੰਦਾ ਇੱਥੇ ਆਇਆ ਚੇਲੀਏ ਬਾਬਾ ਜੀ 45 ਪਿੰਡ ਹਾਂ ਚੇਲੀਏ ਪੂਰੇ 45 ਪਿੰਡਾਂ ਵਿੱਚ ਦੀ ਹੋ ਕੇ ਆਇਆ ਗਿੱਦੜਬੇ ਵਾਲਾ ਬਣਤਾ ਜੋਗੀ ਅੱਛਾ ਬਾਬਾ ਜੀ ਕਿਹੜੇ ਕਿਹੜੇ ਪਿੰਡਾਂ ਵਿੱਚੋਂ ਆਇਆ ਉਥੋਂ ਮਾਣੀ ਘੜੇ ਤੋਂ ਚੱਲਿਆ ਮਾਣੀ ਘੜੇ ਤੋਂ ਬੁਰਜਾ ਮਲੋਟ ਕਰਨੀ ਵਾਲਾ ਕਰਾਈ ਵਾਲਾ ਗਿਲਜ ਵਾਲਾ ਮਣੀ ਵਾਲਾ ਖਿਰਕਿਆਂ ਵਾਲਾ ਢੇਵਾਲ ਲੁੰਡੇ ਵਾਲਾ ਸੂਰੇ ਵਾਲਾ ਪੁੱਟੀ ਵਾਲਾ ਸਵਾਗ ਮੰਦਿਰ شیخ ਸੁਖਨਾ ਕੋਟ ਪਾਈ ਭਲਾਈਆਂ ਨਾਲ ਚੱਤਿਆਂ ਨਾਲ ਸਭ ਚੰਚੂ ਗੁਰੂ ਸਾਹਿਬ ਧੂੜ ਕੋਟ ਮੱਲਣ ਪਿਉਰੀ ਹੋਤ ਨੇ ਕੱਕਾ ਬਾਤੀਆਂ ਬੁਆਣੀਆਂ ਦੌਲਤ ਦੁੱਦਾ ਸੜੀ ਬਾੜਾ ਕਿਸ਼ਨਪੁਰਾ ਕਬਰ ਵਾਲੇ ਕੱਟਿਆਂ ਲੱਕੜਾ ਲਖਮੀਰੇ ਵਾਲਾ ਪੁੱਲੇ ਵਾਲਾ ਭਰਾਜੀ ਵਾਲਾ ਪੰਨੀ ਵਾਲਾ ਬੁੱਦੀ ਵਾਲਾ ਮੱਲਵਾਰਾ ਕਟੂਰੇ ਵਾਲਾ ਸ਼ਾਮਖੜਾ ਮਾਣੀ ਖੜਾ ਦਬੜਾ ਭੰਗ ਜਿਹੜੀ ਔਲ ਖੋੜ ਛੋੜ ਬੱਸ ਕਰੋ ਬੱਬਾ ਜੀ ਬੱਸ ਕਰੋ ਬੱਸ ਕਰੋ ਬੱਬਾ ਜ ਬਾਬਾ ਜੀ ਤੁਸੀਂ ਤਾਂ ਰਾਗਟੇ ਬਣੇ ਫਿਰਦੇ ਹੋ ਤੁਹਾਡੀ ਤਾਂ ਸਪੀਡ ਹੀ ਬਹੁਤ ਆ ਚੇਲੀਏ ਸਪਣੀ ਨੂੰ ਇੱਕ ਵਾਰੀ ਤੇਰੇ ਵੱਲ ਆਉਂਦੇ ਦੇਖਿਆ ਸੀ ਮੈਂ ਮੈਂ ਸੋਚਿਆ ਚੱਲ ਤੇਰੇ ਵੱਲ ਚੱਲਦੇ ਹੁਣ ਪਤਾ ਨਹੀਂ ਕਿਹੜੀ ਖੱਡ ਵਿੱਚ ਵੜ ਗਈ ਹੈ ਬਾਬਾ ਜੀ ਮੇਰੇ ਵੱਲ ਸਪਣੀ ਨੇ ਕੀ ਲੈਣ ਆਉਣਾ ਸੀ ਉਹ ਮੈਂ ਸੋਚਿਆ ਚੇਲੀਏ ਕਈ ਵਾਰੀ ਸਪਾਂ ਦੇ ਵਿੱਚ ਜ਼ਹਿਰ ਮੁੱਕ ਜਾਂਦਾ ਮੈਂ ਸੋਚਿਆ ਸਪਣੀ 'ਚ ਜ਼ਹਿਰ ਮੁੱਕ ਗਿਆ ਹੋਣਾ ਤੇਰੇ ਤੋਂ ਮਾੜਾ ਮੋਟਾ ਜ਼ਹਿਰ ਲੈਣ ਆਈ ਹੋਣੀ ਹੈ ਮਾੜਾ ਮੋਟਾ ਰੀਚਾਰਜ ਹੋ ਜਾਂਦੇ ਆ ਇਸ ਤਰ੍ਹਾਂ ਇੱਕ ਦੂਜੇ ਤੋਂ ਲੈ ਕੇ ਬਾਬਾ ਜੀ ਕੀ ਕਹਿ ਰਹੇ ਹੋ ਸਾਡੇ ਵਿੱਚ ਕੋਈ ਸੱਪਾਂ ਵਾਲਾ ਜ਼ਹਿਰ ਥੋੜੀ ਹੁੰਦਾ ਤੈਨੂੰ ਨਹੀਂ ਪਤਾ ਚੇਲੀਏ ਜ਼ਹਿਰ ਤਾਂ ਜ਼ਹਿਰ ਹੀ ਹੁੰਦਾ ਜਦੋਂ ਸਪਨਿਆਂ ਦੇ ਵਿੱਚ ਜਾਂ ਸੱਪਾਂ 'ਚ ਜ਼ਹਿਰ ਮੁੱਕ ਜਾਂਦਾ ਔਰਤਾਂ ਨਾਲ ਥੋੜਾ ਹੌਣ ਸਪੋਰਟ ਕਰਕੇ ਜ਼ਹਿਰ ਲੈ ਲੈਂਦੀਆਂ ਇਸੇ ਨਾਲ ਹੀ ਕੰਮ ਚਲਾ ਲੈਂਦੀਆਂ ਚੇਲੀਏ ਬਾਬਾ ਜੀ ਤੁਸੀਂ ਜਨਾਨੀਆਂ ਵਿੱਚ ਥੋੜਾ ਜਿਹਾ ਜ਼ਹਿਰ ਦੱਸ ਕੇ ਔਰਤਾਂ ਦੀ ਬੇਇੱਜ਼ਤੀ ਕਰ ਰਹੇ ਹੋ ਮੈਂ ਤਾਂ ਥੋੜਾ ਕਿਹਾ ਹੀ ਨਹੀਂ ਚੇਲੀਏ ਕੀ ਮਤਲਬ ਬਾਬਾ ਜੀ ਮਤਲਬ ਕੀ ਦੱਸਾਂ ਚੇਲੀਏ ਤੈਨੂੰ ਮੈਂ ਕਿਸੇ ਵਿਆਹੇ ਬੰਦੇ ਨੂੰ ਪੁੱਛ ਕੇ ਦੇਖ ਤੂੰ ਇਹ ਜਨਾਨੀਆਂ ਭਾਵੇਂ ਆਈਸ ਕਰੀਮ ਖਾਈ ਜਾਣ ਭਾਵੇਂ ਕੁਲਫੀਆਂ ਖਾਈ ਜਾਣ ਭਾਵੇਂ ਬਰਫ਼ ਦੇ ਗੋਲੇ ਖਾਈ ਜਾਣ ਪਰ ਇਹਨਾਂ ਦੇ ਕਾਲਜੇ ਵਿੱਚ ਠੰਡ ਉਹਦੇ ਹੀ ਪੈਂਦੀ ਹੈ ਜਦੋਂ ਘਰ ਵਾਲੇ ਨਾਲ ਲੜਦੀ ਹੈ ਤੂੰ ਕਿਹੜੇ ਜ਼ਹਿਰ ਦੀ ਗੱਲ ਕਰਦੀ ਹੈ ਇਹ ਕਿਹੜਾ ਘੱਟ ਜ਼ਹਿਰ ਹੈ ਚੇਲੀਏ ਬਾਬਾ ਜੀ ਤੁਹਾਨੂੰ ਤਾਂ ਗੱਲਾਂ ਬਹੁਤ ਆਉਂਦੀਆਂ ਤੁਸੀਂ ਤਾਂ ਲੀਡਰ ਬਣ ਸਕਦੇ ਸੀ ਲੀਡਰ ਦੀ ਸੌਲਾ ਚੇਲੀਏ ਗਿੱਦੜਵੇਂ ਵਾਲਾ ਬੰਸਾ ਜੋਗੀ ਤਿੰਨ ਵਾਰੀ ਲੀਡਰ ਬਣਦਾ ਬਣਦਾ ਮਸਾਂ ਹੀ ਬਚਿਆ ਉਹ ਕਿਵੇਂ ਬਾਬਾ ਜੀ 1997 ਦੀ ਗੱਲ ਹੈ ਚੇਲੀਏ ਮੈਂ ਬਾਦਲ ਸਾਹਿਬ ਦੀ ਕੋਠੀ ਮੂਰੇ ਵੀਣ ਵਜਾਈ ਗਿਆ ਵੀਣ ਵਜਾਈ ਗਿਆ ਵੀਣ ਵਜਾਈ ਗਿਆ ਤੇ ਅੰਦਰ ਬਾਦਲ ਸਾਹਿਬ ਟਿਕਟਾਂ ਮੰਡੀ ਜਾਂਦੇ ਸੀਗੇ ਆ ਟਿੰਡਤਾ ਸਾਹਿਬ ਚੰਦੂ ਮਾਜਰਾ ਸਾਹਿਬ ਰਖੜਾ ਸਾਹਿਬ ਸਾਰੇ ਝੋੜੀਆਂ ਅੱਡ ਕੇ ਬੈਠੇ ਸੀ ਟਿਕਟ ਲੈਣ ਵਾਸਤੇ ਤੇ ਬਾਦਲ ਸਾਹਿਬ ਦੀ ਨਿਗਾ ਮੇਰੇ ਤੇ ਪੈ ਗਈ ਤੇ ਚੇਲੀਏ ਵੇਖ ਕੇ ਖੜੇ ਹੋ ਗਏ ਬਾਦਲ ਸਾਹਿਬ ਫੇਰ ਬਾਬਾ ਜੀ ਫੇਰ ਕੀ ਚੇਲੀਏ ਬਾਦਲ ਸਾਹਿਬ ਨੇ ਗਿੱਦੜਬੇ ਵਾਲੇ ਬਣ ਸੇ ਜੋਗੀ ਨੂੰ ਕੋਲੇ ਹੀ ਸੱਦ ਲਿਆ ਤੇ ਕਹਿਣ ਲੱਗਿਆ ਸਾਰਿਆਂ ਤੋਂ ਪਹਿਲੀ ਟਿਕਟ 나ਥ ਨੂੰ ਹੀ ਦੇਣੀ ਫੇਰ ਬਾਬਾ ਜੀ ਟਿਕਟ ਮੇਰੇ ਹੱਥ ਤੇ ਰੱਖ ਦਿੱਤੀ ਚੇਲੀਏ ਤੇ ਜੋ ਬੋਲ ਉਹਨਾਂ ਨੇ ਮੇਰੇ ਕੰਨ ਦੇ ਵਿੱਚ ਬੋਲੇ ਬੜੇ ਇਤਿਆਹਤਕ ਬੋਲ ਸੀਗੇ ਚੇਲੀਏ ਉਹ ਮੇਰੇ ਅੱਜ ਵੀ ਯਾਦ ਹੈ ਤੇ ਮੈਂ ਟਿਕਟ ਲੈ ਕੇ ਘਰੇ ਆ ਗਿਆ ਚੇਲੀਏ ਫੇਰ ਬਾਬਾ ਜੀ ਤੁਹਾਨੂੰ ਕਿਹੜੇ ਹਲਕੇ ਦੀ ਟਿਕਟ ਦਿੱਤੀ ਸੀ ਤਾਂ ਤੁਸੀਂ ਕਿੱਥੋਂ ਦੇ ਐਮਐਲਏ ਬਣੇ ਸੀ ਜਿਹੜੇ ਇਤਿਹਾਸਕ ਬੋਲ ਬਾਦਲ ਸਾਹਿਬ ਨੇ ਬੋਲੇ ਸੀ ਉਹ ਸੁਣ ਲੈ ਚਲੀਏ ਮੈਨੂੰ ਕਹਿੰਦਾ ਨਾਥਾ ਨਹੀਂ ਕਣੀ ਦੀ ਰੋਤ ਤੂੰ ਟਾਈਮ ਨਾਲ ਘਰੇ ਪਹੁੰਚ ਜਾ ਉਹਨੇ ਮੈਨੂੰ ਟਿਕਟ ਕਿਸੇ ਹੜਕੇ ਦੀ ਨਹੀਂ ਦਿੱਤੀ ਸੀ ਬਸ ਦੀ ਟਿਕਟ ਦਿੱਤੀ ਸੀ ਚਲੀਏ ਫਿਰ ਤਾਂ ਬਾਬਾ ਜੀ ਬਾਦਲ ਸਾਹਿਬ ਨੇ ਤੁਹਾਡੇ ਨਾਲ ਚੰਗੀ ਨਹੀਂ ਕੀਤੀ ਚਲੋ ਛੱਡੋ ਬਾਬਾ ਜੀ ਹੁਣ ਤੁਸੀਂ ਬਿਨਾਂ ਸੱਪ ਤਾਂ ਹੀ ਤੁਰੇ ਫਿਰਦੇ ਆ ਸੱਪ ਤਾਂ ਮੇਰੇ ਕੋਲੇ ਹੈਗਾ ਚਲੀਏ ਮੈਂ ਤਾਂ ਇਹਦੀ ਸਪਨੀ ਲੱਭਦਾ ਫਿਰਦਾ ਇਹ ਸਕੰਜਰ ਦਾ ਪਿਛਲੇ 6 ਮਹੀਨਿਆਂ ਚ ਤਿੰਨ ਵਾਰੀ ਵਿਆਹ ਕਰਤਾ ਤਲਾਕ ਲੈ ਲੈਂਦਾ ਇਹੋ ਜਿਹਾ ਵਿਗੜਿਆ ਹੋਇਆ ਸੱਪ ਹੈ ਮੇਰੇ ਕੋਲੇ ਚਲੀਏ ਤਲਾਕ ਬਾਬਾ ਜੀ ਉਹ ਵੀ ਸੱਪ ਦਾ ਇਹ ਉਹਨਾਂ ਸੱਪਾਂ ਚੋਂ ਸੱਪ ਨਹੀਂ ਚਲੀਏ ਪੂਰਾ ਵਿਗੜਿਆ ਹੋਇਆ ਸੱਪ ਹੈ ਕਿਤੇ ਇਹ ਕਹਿ ਦਿੰਦਾ ਮੈਂ ਲਾੜ ਰੰਗ ਦੀ ਸੱਪਣੀ ਲੈਣੀ ਹੈ ਕਿਤੇ ਇਹ ਕਹਿ ਦਿੰਦਾ ਮੈਂ ਕੌਡੀਆਂ ਵਾਲੀ ਸੱਪਣੀ ਲੈਣੀ ਹੈ ਕਿਤੇ ਕਹਿ ਦਿੰਦਾ ਗੂੜੇ ਨੀਲੇ ਰੰਗ ਦੀ ਸਪਣੀ ਲੈਣੀ ਐ ਇੱਕ ਵਾਰੀ ਤਾਂ ਮੈਂ ਸੋਣੀ ਸੰਖੀ ਤੇਰੇ ਵਰਗੀ ਸਪਣੀ ਲਿਆ ਕੇ ਦਿੱਤੀ ਇਹਨੂੰ ਮੈਂ ਉਹਨੂੰ ਵੀ ਛੜਤਾ ਇਹਦੇ ਪਸੰਦੀ ਨਹੀਂ ਆਈ ਪੂਰਾ ਵਿਗੜਿਆ ਸੱਪ ਐ ਚੇਲੀਏ ਤੇ ਬਾਬਾ ਜੀ ਇਹੋ ਜਿਹਾ ਕਿਹੜਾ ਸੱਪ ਆ ਮੈਨੂੰ ਤਾਂ ਵਿਖਾਓ ਦਿਖਾ ਦਿੰਨੇ ਆ ਚੇਲੀਏ ਦਿਖਾ ਦਿੰਨੇ ਆ ਭੌਰੁੱਤਾ ਹੀ ਪਿਆ ਹੋਣਾ ਗੱਲ ਹੀ ਨਹੀਂ ਮੰਨਦਾ ਕਿਸੇ ਦੀ ਯਾਰ ਲ ਖੜਾ ਹੋ ਜਾ ਅਲਾ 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 ਖੜਾ ਹੋ ਜਾ ਚੇਲੀ ਤੈਨੂੰ ਵੇਖਣ ਵਾਸਤੇ ਆਈ ਐ ਬਾਬਾ ਜੀ ਸੱਪ ਤਾਂ ਜਮਾ ਛੋਟਾ ਜਾ ਤੇ ਸ਼ੌਂਕ ਹੈ ਕੈਪਟਨ ਵਾਲੇ ਪਾਲੀ ਬੈਠਾ ਹੈਗਾ ਛੋਟਾ ਜਾਂਦਾ ਹੋਣਾ ਹੀ ਐ ਚੇਲੀਏ ਬਿਮਾਰੀਆਂ ਬੜੀਆਂ ਆ ਗਈਆਂ ਇਹਨੂੰ ਪਿੱਤੇ ਚ ਪਥਰੀ ਹੋ ਗਈ ਸੀ ਇਹਦਾ ਆਪਰੇਸ਼ਨ ਕਰਾ ਕੇ ਹਟੀ ਨਾਲੇ ਇਹਨੂੰ ਸ਼ੂਗਰ ਹੋਈ ਪਈ ਐ ਚੇਲੀਏ ਤੇ ਰਹਿੰਦਾ ਹੁੰਦਾ ਪਿਆਰ ਦੇ ਚੱਕਰਾਂ 'ਚ ਪੈ ਗਿਆ। ਸੁਰੰਗ ਬਣਾ ਕੇ ਪਾਕਿਸਤਾਨ ਦੇ ਵਿੱਚ ਚਲਾ ਗਿਆ। ਉੱਥੇ ਸਪਣੀ ਨਾਲ ਪਿਆਰ ਪਾਈ ਫਿਰਦਾ ਏ। ਇਹ ਤਾਂ ਪੂਰਾ 45 ਫੁੱਟ ਦਾ ਹੁੰਦਾ ਸੀਗਾ। ਤੇ ਜਦੋਂ ਕਿਸੇ ਦੀ ਕੁੜੀ ਛੇੜਾਂਗੇ ਤੇ ਉਹਨਾਂ ਨੇ ਤਾਂ ਕੁੱਟਣਾ ਹੀ ਐ। ਅੱਧਾ ਵੱਡਾ ਤਾਂ ਉਹਨਾਂ ਨੇ। ਤਾਂ ਹੀ ਬਾਬਾ ਇਹ ਲੰਡਾ ਜਿਹਾ ਹੋਇਆ ਫਿਰਦਾ। ਲੰਡਾ ਤਾਂ ਹੋਣਾ ਹੀ ਐ ਚੇਲੀਏ। ਪਾਕਿਸਤਾਨ ਵਾਲਿਆਂ ਨੇ ਪੂਰੇ 15 ਟੋਟੇ ਕਰਦੇ ਇਹਦੇ। 15 ਦੇ ਵਿੱਚੋਂ 14 ਟੋਟੇ ਤਾਂ ਪਾਕਿਸਤਾਨ ਦੇ ਵਿੱਚ ਹੀ ਰਹਿ ਗਏ ਇਹ ਤਾਂ ਇੱਕ ਟੋਟਾ ਹੀ ਆਇਆ ਮੇਰੇ ਕੋਲੇ ਪੂਰਾ 40 ਫੁੱਟ ਦਾ ਸੱਪ ਹੁੰਦਾ ਸੀਗਾ ਤੇ ਮੈਂ ਤਾਂ ਅੱਜ ਦੀ ਨੌਜਵਾਨ ਪੀੜੀ ਨੂੰ ਵੀ ਕਹਿੰਦਾ ਕਿ ਪੁੱਠੇ ਕੰਮ ਨਾ ਕਰਿਆ ਕਰੋ ਚੇਲੀਏ ਪੁੱਠੇ ਕੰਮਾਂ ਦੇ ਨਤੀਜੇ ਮਾੜੇ ਹੁੰਦੇ ਆ ਆ ਜਿਵੇਂ ਮੇਰੇ ਸੱਪ ਨਾਲ ਹੋਈ ਐ ਆਂ ਹੀ ਫੇਰ ਲੋਕਾਂ ਨਾਲ ਹੁੰਦੀ ਐ ਚੰਗਾ ਚੇਲੀਏ 나ਥ ਚੱਲਦੇ ਆ ਕਦੇ ਫੇਰ ਮੇਲੇ ਹੋਏ ਤਾਂ ਜ਼ਰੂਰ ਕਰਾਂਗੇ ਚੰਗਾ ਚੇਲੀਏ ਮੈਂ ਤਾਂ ਸੱਪਣੀ ਵੀ ਲੱਪਣੀ ਐ ਤੇਰੀਆਂ ਗੱਲਾਂ ਦੇ ਵਿੱਚ ਲੱਗ ਗਿਆ ਸੀ ਮੇਰੀ ਸੁਪਨੀ ਪਤਾ ਨਹੀਂ ਕਿੱਧਰ ਭੱਜ ਗਈ ਹੋਣੀ ਹੈ ਕੀ ਕਰ ਬੱਬਾ ਜੀ